ਸਤਿ ਸ਼੍ਰੀ ਅਕਾਲ ਭਰਾਵੋ, ਸਵਾਗਤ ਆ ਬਈ ਆਪਣੇ ਚੈਨਲ ਤੇ ਸਿੱਧੂ ਟਰੈਕਟਰ ਤੇ। ਆਪਣਾ ਬਈ YouTube ਤੇ Facebook ਤੇ ਚੈਨਲ ਆ, ਤੇ ਬਈ ਮੰਨ ਕੇ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰਿਓ, ਫੋਲੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਬਈ ਆਪਾਂ ਟਰੈਕਟਰ ਦਿਖਾਇਆ ਕਰਾਂਗੇ ਤੁਹਾਨੂੰ, ਆਪਣੇ ਵੀ ਹੋਇਆ ਕਰਨਗੇ ਤੇ ਯਾਰਾਂ ਦੋਸਤਾਂ ਵੀ ਦਿਖਾਇਆ ਕਰਾਂਗੇ। ਸ਼ੁਰੂਆਤ ਕਰਦੇ ਆਂ ਬਈ ਦੋ ਹਜ਼ਾਰ ਤੇਰਾਂ ਮਾਡਲ ਛੱਤੀ ਤੀਹ ਤੋਂ। ਪੰਜਾਬ ਨੰਬਰ ਆ ਬਾਈ ਜੀ, ਥ੍ਰੀ ਸਪੀਡ ਆ ਬਾਈ। ਅਗਲੇ ਟਾਇਰ ਬਾਈ ਬਿਲਕੁਲ ਨਵੇਂ ਆ ਤੇ ਮਗਰਲੇ ਪਏ ਆ ਬਾਈ ਜੀ ਅੱਸੀ ਪਚਾਸੀ ਪੈਸੇ। ਪੂਰਾ ਸਾਫ ਟਰੈਕਟਰ ਆ ਬਾਈ, ਇੰਜਨ ਗੇਅਰ ਦਾ ਬਿਲਕੁਲ ਓਕੇ ਆ ਬਾਈ। ਪੰਜਾਬ ਨੰਬਰ। ਜੇ ਕਿਸੇ ਭਰਾ ਨੇ ਬਾਈ ਲੋਨ ਕਰਾਉਣਾ, ਲੋਨ ਵੀ ਹੋ ਜਾਊਗਾ। ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਆ ਜਮਾ। ਦੋ ਹਜ਼ਾਰ ਤੇਰਾਂ ਮਾਡਲ ਬਾਈ, ਚਾਰ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆਪਣੀ ਬਾਈ। ਆਪਾਂ ਬਾਈ ਇਹ ਦੇ ਦਾਂਗੇ ਸਾਢੇ ਚਾਰ ਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਦਿਖਾਉਣੇ ਆ ਬਾਈ ਜੀ ਤੁਹਾਨੂੰ Sonalika ਦੋ ਹਜ਼ਾਰ ਅੱਠ ਮਾਡਲ, ਹਰਿਆਣਾ ਨੰਬਰ ਆ ਬਾਈ ਜੀ। ਦੋ ਹਜ਼ਾਰ ਅੱਠ ਮਾਡਲ, ਡਬਲ ਕਲੱਚ ਤੇ ਛੇ ਝੀਰੀ ਆ। ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਆ। ਇਹਦੇ ਟਾਇਰ ਪਏ ਆ ਬਾਈ ਅੱਸੀ ਪਚਾਸੀ ਪੈਸੇ। ਇੰਜਨ ਗੇਅਰ ਦਾ ਬਾਈ ਜੀ ਬਿਲਕੁਲ ਓਕੇ ਆ। ਫੁੱਲ ਸਮਾਨ ਲੱਗਿਆ ਬਾਈ ਟਰੈਕਟਰ ਤੇ। ਡੰਡਾ ਫੱਟੀ ਛਤਰੀ ਬਾਈ ਹਰ ਇੱਕ ਟਰੈਕਟਰ ਨਾਲ ਮਿਲੂਗਾ। ਬਾਕੀ ਬਾਈ ਇੰਜਨ ਗੇਅਰ ਦੀ ਤੁਸੀਂ ਬਾਹ ਕੇ ਬੇਸ਼ੱਕ ਦੀ ਤਸੱਲੀ ਕਰ ਸਕਦੇ ਹੋ। ਇਹਦੀ ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ। ਇਹ ਬਾਈ ਦੇ ਦਾਂ ਦੇ ਦਾਂਗੇ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ, ਬਾਕੀ ਮੌਕੇ ਤੇ ਬਾਈ ਮਾਨਤਾਨ ਹੋ ਜਾਊਗਾ। ਅੱਗੇ ਦਿਖਾਉਣੇ ਆ ਬਾਈ ਜੀ ਦੋ ਹਜ਼ਾਰ ਨੌ ਮਾਡਲ ਛੱਤੀ ਤੀਹ ਬਾਈ, ਪਚਵੰਜਾ ਐਚ ਪੀ ਆ ਬਾਈ, ਪਾਵਰ ਸਟੀਅਰਿੰਗ ਹੈ, ਘੋੜਾ ਬੈਂਪਰ ਲੱਗਿਆ ਹੋਇਆ ਬਾਈ। ਇੰਜਨ ਗੇਅਰ ਦਾ ਬਾਈ ਜੀ ਬਿਲਕੁਲ ਓਕੇ ਆ, ਡੰਡਾ ਫੱਟੀ ਮਿਲੂਗਾ ਬਾਈ। ਟਾਇਰ ਇਹਦੇ ਹੈਗੇ ਆ ਬਾਈ ਪਚੱਤਰ ਅੱਸੀ ਪੈਸੇ ਬਾਈ ਚਾਰੇ। ਟਰੈਕਟਰ ਦੀ ਕੰਡੀਸ਼ਨ ਬਾਈ ਚੈੱਕ ਕਰ ਸਕਦੇ ਹੋ ਤੁਸੀਂ, ਹਾਲਤ ਬਿਲਕੁਲ ਓਕੇ ਆ। ਮਾਡਲ ਦੇ ਹਿਸਾਬ ਨਾਲ ਬਾਈ ਜਿੰਨਾ ਕੁ ਰੰਗ ਪੇਂਟ ਲਿਆ ਉਹਨਾਂ ਕੁ ਤਾਂ ਜ਼ਰੂਰ ਲਿਆ ਹੋਇਆ। ਬਾਕੀ ਬਾਈ ਜੀ ਮਰਗਿਆੜ ਬਿਲਕੁਲ ਨਵੇਂ ਲੱਗੇ ਹੋਏ ਆ। ਦੋ ਹਜ਼ਾਰ ਨੌ ਮਾਡਲ ਬਾਈ, ਹਰਿਆਣਾ ਨੰਬਰ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਆ ਬਾਈ ਜੀ। ਇਹ ਟਰੈਕਟਰ ਬਾਈ ਆਪਾਂ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਦਾ। ਅੱਗੇ ਆ ਗਿਆ ਬਾਈ ਜੀ Sonalika ਸੱਤ ਸੌ ਪੰਜਾਹ, ਬਹੁਤ ਚੰਗਾ ਟਰੈਕਟਰ ਆ ਬਾਈ, ਜੇ ਕਿਸੇ ਭਰਾ ਨੇ ਲੈਣਾ। ਫੁੱਲ ਸਮਾਨ ਲੱਗਿਆ ਬਾਈ ਇਹ ਤੇ।
ਦੇਖੋ ਬਾਈ, ਵਿੱਚ ਡੈਕ ਡੁੱਕ, ਛਤਰੀ ਸਭ ਕੁਝ ਨਾਲ ਮਿਲੂਗਾ ਬਾਈ। ਟਾਇਰ ਬਾਈ ਬਿਲਕੁਲ ਨਵੇਂ ਆ ਬਾਈ ਅਗਲੇ ਤਾਂ, ਤੇ ਮਗਰਲੇ ਪਏ ਆ ਬਾਈ ਜੀ ਅੱਸੀ ਪਚਾਸੀ ਪੈਸੇ। ਜੇ ਕਿਸੇ ਭਰਾ ਨੇ ਬਾਈ ਲੋਨ ਕਰਾਉਣਾ ਹੈ ਤੇ ਲੋਨ ਵੀ ਹੋ ਜਾਊਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਬਹੁਤ ਚੰਗਾ ਪਿਆ, ਸਾਫ ਸੁਥਰਾ ਟਰੈਕਟਰ ਆ। ਇਹਤੇ ਬਾਈ ਜੀ ਲੋਨ ਵੀ ਮੰਨੋ ਸਵਾ ਕੁ ਤਿੰਨ, ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ ਬਾਈ ਜੇ ਕਿਸੇ ਭਰਾ ਨੇ ਲੈਣਾ। ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ ਬਾਈ। ਅੱਗੇ ਦਿਖਾਉਣੇ ਆ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਹਾਲੈਂਡ, ਇਹ ਵੀ ਬਾਈ ਸੁਪਰ ਆ ਗਿਆ, ਪੰਜਾਹ ਐਚ ਪੀ ਚ ਬਾਈ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ ਬਾਈ, ਪਾਵਰ ਸਟੀਅਰਿੰਗ ਆ, ਤੀਹ ਸਪੀਡ ਆ। ਟਾਇਰ ਬਾਈ ਜੀ ਬਿਲਕੁਲ ਤਾਜ਼ੇ ਆ ਚਾਰੇ, ਗੁੱਡੀਅਰ ਦੇ ਟਾਇਰ ਆ ਬਾਈ। ਜੇ ਕਹੋ ਤਾਂ ਇਹਦਾ ਬਿੱਲ ਵੀ ਬਾਈ ਆਪਾਂ ਦੇ ਦਾਂਗੇ। ਘੋੜਾ ਬੈਂਪਰ ਲੱਗਿਆ ਹੋਇਆ। ਟਰੈਕਟਰ ਦੀ ਬਾਈ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਜੇ ਕਿਸੇ ਭਰਾ ਨੇ ਲੋਨ ਕਰਾਉਣਾ ਤੇ ਲੋਨ ਵੀ ਹੋ ਜਾਊਗਾ ਬਾਈ। ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਆਪਾਂ ਬਾਈ ਇਹ ਦੇ ਦਾਂਗੇ। ਅੱਗੇ ਆ ਗਿਆ ਬਾਈ ਦੋ ਹਜ਼ਾਰ ਅੱਠ ਮਾਡਲ Sonalika ਪੰਤਾਲੀ ਵਾਲਾ, ਇਹ ਵੀ ਹਰਿਆਣਾ ਨੰਬਰ ਆ ਬਾਈ। ਹਾਲਤ ਬਹੁਤ ਚੰਗੀ ਪਈ ਆ ਟਰੈਕਟਰ ਦੀ। ਟਾਇਰ ਪਏ ਆ ਬਾਈ ਇਹਦੇ ਵੀ ਅੱਸੀ ਪਚਾਸੀ ਪੈਸੇ ਚਾਰੇ। ਬਾਕੀ ਬਾਈ ਇੰਜਨ ਗੇਅਰ ਦੀ ਤੁਸੀਂ ਤਸੱਲੀ ਕਰ ਸਕਦੇ ਹੋ। ਮਾਡਲ ਦੇ ਹਿਸਾਬ ਨਾਲ ਬਾਈ ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰ ਦੀ। ਦੋ ਹਜ਼ਾਰ ਅੱਠ ਮਾਡਲ ਬਾਈ, ਡਬਲ ਕਲੱਚ ਤੇ ਛੇ ਝਿਰੀ ਆ। ਡਿਮਾਂਡ ਇਹਦੀ ਹੈਗੀ ਆ ਬਾਈ ਜੀ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਿਆ। ਇਹ ਬਾਈ ਆਪਾਂ ਢਾਈ ਲੱਖ ਰੁਪਏ ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਦਿਖਾਉਣੇ ਆ ਬਾਈ ਜੀ ਤੁਹਾਨੂੰ ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ, ਬਹੁਤ ਸੋਹਣਾ ਟਰੈਕਟਰ ਆ ਬਾਈ, ਪੂਰਾ ਸਾਫ ਪਿਆ ਗਾ। ਇੰਜਨ ਗੇਅਰ ਦਾ ਓਕੇ ਆ ਬਾਈ ਬਿਲਕੁਲ ਜਮਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰ ਬਾਈ ਅਗਲੇ ਪਏ ਆ ਇਹਦੇ ਬਾਈ ਪੰਜਾਹ ਕੁ ਪੈਸੇ ਤੇ ਮਗਰਲੇ ਹੈਗੇ ਆ ਬਾਈ ਚਾਲੀ ਪੰਤਾਲੀ ਪੈਸੇ। ਡੰਡਾ ਪੱਟੀ ਛਤਰੀ ਬਾਈ ਨਾਲ ਮਿਲੂਗਾ। ਹਰਿਆਣਾ ਨੰਬਰ ਆ ਬਾਈ ਜੀ, ਐਫੀਡੇਵਿਟ ਮਿਲੂਗਾ ਇਹਦਾ। ਦੋ ਹਜ਼ਾਰ ਤੇ ਨੌ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਇਹ ਟਰੈਕਟਰ ਆਪਾਂ ਬਾਈ ਤੁਹਾਨੂੰ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ ਦੇ ਦਾਂਗੇ। ਅੱਗੇ ਆ ਗਿਆ ਬਾਈ ਜੀ ਦੋ ਹਜ਼ਾਰ ਨੌ ਮਾਡਲ, ਇਹ ਵੀ ਬਾਈ ਬਿਲਕੁਲ ਟੌਪ ਮਾਡਲ ਆ ਬਾਈ, ਪੰਜਾਬ ਨੰਬਰ ਹੈ। ਟਾਇਰ ਇਹਦੇ ਬਾਈ ਪਏ ਹੈਗੇ ਅੱਸੀ ਪੈਸੇ ਚਾਰੇ।
ਸਾਰਾ ਬਈ ਓਰੀਜਨਲ ਟਰੈਕਟਰ ਆ, ਬਹੁਤ ਸਾਫ ਟਰੈਕਟਰ। ਪੰਜਾਬ ਨੰਬਰ, ਡੰਡਾ ਪੱਟੀ ਛਤਰੀ ਬਾਈ ਮਿਲੂਗਾ। ਟੌਪ ਮਾਡਲ ਆ ਗਿਆ ਬਾਈ, ਤਿੰਨ ਸਪੀਡ ਆ ਗਿਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਇਹਦੀ ਡਿਮਾਂਡ ਹੈਗੀ ਆ ਬਾਈ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ। ਇਹ ਟਰੈਕਟਰ ਬਾਈ ਜੀ ਤੁਹਾਨੂੰ ਦੇ ਦਾਂਗੇ ਚਾਰ ਲੱਖ ਤੇ ਬਾਈ ਜੀ ਪੰਦਰਾਂ ਹਜ਼ਾਰ ਰੁਪਏ ਦਾ। ਬਾਕੀ ਭਰਾ ਵੀਡੀਓ ਚੰਗੀ ਲੱਗਦੀ ਹੈ ਬਾਈ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ, YouTube ਤੇ ਵੀ ਅਤੇ Facebook ਤੇ ਵੀ ਆ। ਬਹੁਤ ਬਹੁਤ ਧੰਨਵਾਦ ਬਾਈ ਸਾਰਾ।